ਗਉੜੀ। ਰਾਮ ਜਪਉ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ। ਰਹਾਉ। ਜਾ ਤਿਸ ਭਾਵੈ ਤਾ ਹੁਕਮ ਮਨਾਵੈ, ਇਸ ਬੇੜੇ ਕਉ ਪਾਰ ਲਗਾਵੈ। ਗੁਰ ਪ੍ਰਸਾਦ ਐਸੀ ਬੁੱਧ ਸਮਾਨੀ, ਚੂਕ ਗਈ ਫਿਰ ਆਵਨ ਜਾਨੀ। ਕਹੋ ਕਬੀਰ ਭਜ ਸਾਰਗ ਪਾਨੀ, ਉਰਵਾਰ ਪਾਰ ਸਭ ਏਕੋ ਦਾਨੀ। ਗਉੜੀ ਨਾਵੀਂ।
ਸਾਧ ਸੰਗਤ ਜੀ, ਇਹ ਗੌੜੀ ਦੇ ਨਾਲ ਨੌ ਅੰਗ ਆਇਆ ਹੈ। ਜਿਵੇਂ ਭਾਈ ਸਾਹਿਬ ਜੀ ਨੇ ਉਚਾਰਨ ਕੀਤਾ ਹੈ ਗੌੜੀ ਨਾਵੀਂ, ਇਹ ਗੌੜੀ ਦੀ ਜਾਤੀ ਦਾ ਸੂਚਕ ਹੈ। ਆਰੰਭ ਵਿੱਚ ਵੀ ਬੇਨਤੀ ਕੀਤੀ ਸੀ ਕਿ ਤੇਰਾਂ ਪ੍ਰਕਾਰ ਦੀ ਗੌੜੀ ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਗਾਵੀ ਹੈ। ਕਈ ਵੀਰਾਂ ਦਾ ਵਿਚਾਰ ਹੈ ਕਿ ਇਹ ਘਰ ਦਾ ਸੂਚਕ ਹੈ ਤੇ ਉਹ ਇਸ ਹਿਸਾਬ ਨਾਲ ਗੌੜੀ ਨਾਵਾਂ, ਗੌੜੀ ਗਿਆਰ੍ਹਵਾਂ, ਬਾਰ੍ਹਵਾਂ, ਤੇਰ੍ਹਵਾਂ ਕਹਿੰਦੇ ਨੇ, ਪਰ ਨਹੀਂ, ਇਹ ਘਰ ਦਾ ਸੂਚਕ ਨਹੀਂ, ਇਹ ਗੌੜੀ ਦੀ ਜਾਤੀ ਦਾ ਸੂਚਕ ਹੈ। ਗੌੜੀ ਸ਼ੁੱਧ ਰਾਗ ਜਿਹੜਾ ਗੌੜੀ ਹੈ, ਇੱਕ ਇਹ ਹੋ ਗਿਆ, ਔਰ ਇਸੇ ਪ੍ਰਕਾਰ ਗੌੜੀ ਪੂਰਬੀ, ਗੌੜੀ ਦੀਪਕੀ, ਗੌੜੀ ਪੂਰਬੀ ਦੀਪਕੀ, ਗੌੜੀ ਗੁਆਰੇਰੀ, ਗੌੜੀ ਚੇਤੀ, ਗੌੜੀ ਮਾਲਾ, ਗੌੜੀ ਮਾਝ, ਗੌੜੀ ਬੈਰਾਗਣ, ਇਹ ਨੌ ਜਾਤੀਆਂ ਗੌੜੀ ਦੀਆਂ ਸਤਿਗੁਰੂ ਜੀ ਨੇ ਪ੍ਰਤੱਖ ਲਿਖੀਆਂ ਨੇ ਗੁਰਬਾਣੀ ਵਿੱਚ। ਤੇ ਅੱਗੇ ਇਹ ਨੌਵੀਂ, ਗਿਆਰ੍ਹਵੀਂ, ਬਾਰ੍ਹਵੀਂ, ਤੇਰ੍ਹਵੀਂ ਇਹ ਗੁਪਤ ਰੱਖੀਆਂ ਹੋਈਆਂ ਹਨ। ਇਸ ਭੇਦ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਆਪ ਹੀ ਜਾਣਦੇ ਨੇ। ਸੋ ਇਹ ਗੌੜੀ ਦੀ ਪ੍ਰਕਾਰ ਹੈ, ਗੌੜੀ ਦੀ ਕਿਸਮ ਹੈ, ਕਿਉਂਕਿ ਵੱਖੋ ਵੱਖ ਇਲਾਕਿਆਂ ਵਿੱਚ ਰਾਗਾਂ ਨੂੰ ਵੱਖਰੇ ਵੱਖਰੇ ਤਰੀਕੇ ਨਾਲ ਗਾਇਆ ਜਾਂਦਾ ਹੈ। ਖਾਸ ਤੌਰ ਤੇ ਦੋ ਪੱਧਤੀਆਂ ਤਾਂ ਰਾਗ ਦੀਆਂ ਸਾਰੇ ਚੱਲਦੀਆਂ ਨੇ, ਇਹ ਚੰਗੀ ਤਰ੍ਹਾਂ ਜਾਣਦੇ ਨੇ। ਬਾਕੀ ਇਲਾਕਿਆਂ ਦਾ ਭੇਦ ਵੀ ਹੈ। ਜਿਵੇਂ ਆਪਾਂ ਰਾਗ ਟੋਡੀ ਕਹਿੰਦੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ, ਹਿੰਦੁਸਤਾਨ ਦੇ ਬਾਕੀ ਇਲਾਕਿਆਂ ਵਿੱਚ ਰਾਗ ਤੋੜੀ ਕਿਹਾ ਜਾਂਦਾ ਹੈ, ਤੋੜੀ। ਇਉਂ ਇਹ ਵੱਖਰੀਆਂ ਵੱਖਰੀਆਂ ਕਿਸਮਾਂ ਹੋ ਜਾਂਦੀਆਂ, ਵੱਖਰੀਆਂ ਵੱਖਰੀਆਂ ਜਾਤਾਂ ਹੋ ਜਾਂਦੀਆਂ। ਸੋ ਇਹ ਗੌੜੀ ਦੀ ਜਾਤੀ ਦਾ ਵਾਚਕ ਹੈ, ਗੌੜੀ ਦੀ ਕਿਸਮ ਦਾ ਵਾਚਕ ਹੈ। ਇਹ ਨਾਵੀਂ ਇਸ ਨੂੰ ਉਚਾਰਨ ਕਰਨਾ ਹੈ, ਗੌੜੀ ਨਾਵੀਂ। ਇਸੇ ਤਰ੍ਹਾਂ ਅੱਗੇ ਗੌੜੀ ਗਿਆਰ੍ਹਵੀਂ ਆਵੇਗਾ, ਬਾਰ੍ਹਵੀਂ ਆਵੇਗਾ, ਤੇਰ੍ਹਵੀਂ ਆਵੇਗਾ, ਇਉਂ ਇਹਨਾਂ ਦੇ ਉਚਾਰਨ ਕਰਨੇ ਹਨ ਜੀ।
ਗਉੜੀ ਨਾਵੀਂ। ਜੋਨ ਛਾਡ ਜੋ ਜਗ ਮਹਿ ਆਇਓ, ਲਾਗਤ ਪਵਨ ਖਸਮ ਬਿਸਰਾਇਓ। ਜੀਅਰਾ ਹਰ ਕੇ ਗੁਨਾ ਗਾਉ। ਰਹਾਉ।
ਗਰਭ ਜੋਨ ਮਹਿ ਉਰਦ ਤਪ ਕਰਤਾ, ਤਉ ਜਠਰ ਅਗਨ ਮਹਿ ਰਹਤਾ। ਲੱਖ ਚੌਰਾਸੀਹ ਜੋਨ ਭ੍ਰਮ ਆਇਓ, ਅਬ ਕੇ ਛੁਟਕੇ ਠੌਰ ਨਾ ਠਾਇਓ। ਕਹੋ ਕਬੀਰ ਭਜ ਸਾਰਿਗ ਪਾਨੀ, ਆਵਤ ਦੀਸੈ ਜਾਤ ਨਾ ਜਾਣੀ। ਗਉੜੀ ਪੂਰਬੀ। ਸੁਰਗ ਬਾਸ ਨਾ ਬਾਂਛੀਐ, ਡਰੀਐ ਨਾ ਨਰਕ ਨਿਵਾਸ। ਹੋਣਾ ਹੈ ਸੋ ਹੋਈ ਹੈ, ਮਨਹਿ ਨਾ ਕੀਜੈ ਆਸ। ਰਮਈਆ ਗੁਣ ਗਾਈਐ, ਜਾ ਤੇ ਪਾਈਐ ਪਰਮ ਨਿਧਾਨ। ਰਹਾਉ। ਕਿਆ ਜਪ ਕਿਆ ਤਪ ਸੰਜਮੋ, ਕਿਆ ਬਰਤ ਕਿਆ ਇਸਨਾਨ। ਜਬ ਲਗ ਸੁਰਤ ਨਾ ਜਾਣੀਐ, ਭਾਉ ਭਗਤ ਭਗਵਾਨ।
ਜਬ ਲਗ ਜੁਗਤ ਨਾ ਜਾਣੀਐ।
ਜਬ ਲਗ ਜੁਗਤ ਨਾ ਜਾਣੀਐ, ਭਾਉ ਭਗਤ ਭਗਵਾਨ। ਸੰਪੈ ਦੇਖ ਨਾ ਹਰਖੀਐ, ਬਿਪਤ ਦੇਖ ਨਾ ਰੋਏ। ਜਿਉ ਸੰਪੈ ਤਿਉ ਬਿਪਤ ਹੈ, ਬਿਦ ਨੇ ਰਚਿਆ ਸੋ ਹੋਏ। ਕਹਿ ਕਬੀਰ ਅਬ ਜਾਣਿਆ, ਸੰਤਨ ਹਿਰਦੈ ਮਝਾਰ। ਸੇਵਕ ਸੋ ਸੇਵਾ ਭਲੇ, ਜਿਹ ਘਟ ਬਸੈ ਮੁਰਾਰ। ਗਉੜੀ। ਰੇ ਮਨ ਤੇਰੋ ਕੋਇ ਨਹੀਂ, ਖਿੰਚ ਲੇ ਜਿਨ ਭਾਰ। ਬਿਰਖ ਬਸੇਰੋ ਪੰਖ ਕੋ, ਤੈਸੋ ਇਹੋ ਸੰਸਾਰ। ਰਾਮ ਰਸ ਪੀਆ ਰੇ, ਜਿਹ ਰਸ ਬਿਸਰ ਗਏ ਰਸ ਔਰ। ਰਹਾਉ। ਔਰ ਮੋਇ ਕਿਆ ਰੋਈਐ, ਜੋ ਆਪਾ ਥਿਰ ਨਾ ਰਹਾਏ। ਜੋ ਉਪਜੈ ਸੋ ਬਿਨਸ ਹੈ, ਦੁਖ ਕਰ ਰੋਵੈ ਬਲਾਏ। ਜਹ ਕੀ ਉਪਜੀ ਤਹ ਰਚੀ, ਪੀਵਤ ਮਰਦਨ ਲਾਗ। ਕਹਿ ਕਬੀਰ ਚਿਤ ਚੇਤਿਆ, ਰਾਮ ਸਿਮਰ ਬੈਰਾਗ। ਰਾਗ ਗਉੜੀ। ਪੰਥ ਨਿਹਾਰੈ ਕਾਮਨੀ, ਲੋਚਨ ਭਰੀ ਲੇ ਉਸਾਸਾ। ਉਰ ਨਾ ਭੀਜੈ ਪਗ ਨਾ ਖਿਸੈ, ਹਰ ਦਰਸ਼ਨ ਕੀ ਆਸਾ। ਉਡਹੁ ਨਾ ਕਾਗਾ ਕਾਰੇ, ਬੇਗ ਮਿਲੀਜੈ ਆਪਣੇ ਰਾਮ ਪਿਆਰੇ। ਰਹਾਉ। ਕਹਿ ਕਬੀਰ ਜੀਵਨ ਪਦ ਕਾਰਨ, ਹਰ ਕੀ ਭਗਤ ਕਰੀਜੈ। ਏਕ ਆਧਾਰ ਨਾਮ ਨਾਰਾਇਣ, ਰਸਨਾ ਰਾਮ ਰਵੀਜੈ।
ਨਾਰਾਇਣ।
ਏਕ ਆਧਾਰ ਨਾਮ ਨਾਰਾਇਣ, ਰਸਨਾ ਰਾਮ ਰਵੀਜੈ। ਰਾਗ ਗਉੜੀ ਗਿਆਰਵੀਂ। ਆਸ ਪਾਸ ਘਨ ਤੁਲਸੀ ਕਾ ਬਿਰਵਾ, ਮਾਝ ਬਨਾਰਸ ਗਾਉ ਰੇ। ਉਆ ਕਾ ਸਰੂਪ ਦੇਖ ਮੋਹਿ ਗੁਆਰਨ, ਮੋ ਕਉ ਛੋੜ ਨਾ ਆਉ ਨਾ ਜਾਹੂ ਰੇ। ਤੋਹੇ ਚਰਨ ਮਨ ਲਾਗੋ ਸਾਰਿੰਗ ਧਰ, ਸੋ ਮਿਲੈ ਜੋ ਬੜ ਭਾਗੋ। ਰਹਾਉ।
ਬਿੰਦਰਾਬਨ ਮਨ ਹਰਨ ਮਨੋਹਰ, ਕ੍ਰਿਸ਼ਨ ਚਰਾਵਤ ਗਾਊ ਰੇ। ਜਾ ਕਾ ਠਾਕੁਰ ਤੁਹੀ ਸਾਰਿੰਗ ਧਰ, ਮੋਹਿ ਕਬੀਰਾ ਨਾਊ ਰੇ।